ਪਿਛਲੇ ਦਿਨੀਂ ਆਪਾਂ ਦੇਖਿਆ ਦੋਸਤੋ, ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਧਾਰਮਿਕ ਸਜ਼ਾ ਲੱਗੀ ਹੈ, ਡਿਊਟੀ ਦੇ ਬਾਹਰ ਬੈਠੇ ਹੈ ਤਾਂ ਉਹਨਾਂ ਤੇ ਭਾਈ ਨਰਾਇਣ ਸਿੰਘ ਚੌੜਾ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਗੋਲੀ ਉੱਥੇ ਡਿਊਟੀ ਦੇ ਦਰਵਾਜ਼ਿਆਂ ਨੂੰ ਲੱਗ ਜਾਂਦੀ ਆ। ਹੁਣ ਉਸ ਤੋਂ ਬਾਅਦ SGPC ਵੱਲੋਂ ਮਤਾ ਪਾਇਆ ਗਿਆ ਕਿ ਇਹਨੂੰ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਸਿੱਖ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ। ਇਸ ਚੀਜ਼ ਤੇ ਕਾਫੀ ਕੰਟਰੋਵਰਸੀ ਹੋ ਰਹੀ ਹੈ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਤੇਵਰ ਹੁੰਦੇ ਆ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਉਹ ਬਹੁਤ ਜ਼ਿਆਦਾ ਹਾਈਪਰ ਹੋ ਕੇ ਰਹਿੰਦੇ ਆ। ਮੈਂ ਵੀ ਇਸ ਚੀਜ਼ ਤੇ ਵੀਡੀਓ ਬਣਾਈ ਸੀ ਕਿ ਯਾਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਬੰਦਾ ਧਾਰਮਿਕ ਸਜ਼ਾ ਭੁਗਤ ਰਿਹਾ, ਠੀਕ ਹੈ, ਵੈਸੇ ਹੀ ਉਹ ਲੋਕਾਂ ਦੇ ਮਨੋਂ ਲਹਿ ਗਏ ਨੇ ਤੇ ਉਹਨੂੰ ਕੀ ਮਾਰਨਾ। ਬਾਕੀ ਆਪਾਂ ਦੇਖਿਆ, ਗੁਰ ਇਤਿਹਾਸ ਪੜ੍ਹਦੇ ਹਾਂ ਤਾਂ ਗੁਰੂ ਸਾਹਿਬਾਨਾਂ ਨੇ ਵੱਡੇ ਵੱਡੇ ਪਾਪੀਆਂ ਨੂੰ ਬਖਸ਼ਤਾ ਸੀਗਾ। ਤੇ ਪਰ ਹੁਣ ਜਿਹੜਾ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਵਾਲੀ ਗੱਲ ਹੈ, ਉਹਦੇ ਤੇ ਲੋਕ ਵਿਰੋਧ ਕਰ ਰਹੇ ਨੇ SGPC ਦਾ ਕਿ ਇਹ ਤਾਂ ਫਿਰ ਤੁਸੀਂ ਬਾਦਲਾਂ ਦੇ ਥੱਲੇ ਚੱਲਣ ਵਾਲੀ ਉਹ ਗੱਲ ਕਰਤੀ। ਠੀਕ ਆ, ਜਾਂ ਤਾਂ ਤੁਸੀਂ ਉਹਨੂੰ ਵੀ ਧਾਰਮਿਕ ਸਜ਼ਾ ਲਾ ਸਕਦੇ ਹੋ ਨਰਾਇਣ ਸਿੰਘ ਚੌੜਾ ਨੂੰ, ਜਦੋਂ ਉਹ ਰਿਹਾ ਹੋ ਕੇ ਆਉਣਗੇ ਕਦੇ। ਨਹੀਂ ਤਾਂ ਫਿਰ ਜੇ ਪੰਥ ਚੋਂ ਛੇਕਣ ਵਾਲੀ ਗੱਲ ਆ ਤਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਬਾਰੇ ਵੀ ਸ਼ਾਇਦ ਇਹ ਫੈਸਲਾ ਲੈਣਾ ਚਾਹੀਦਾ ਸੀ। ਲੋਕ ਇਹ ਕਮੈਂਟ ਕਰ ਰਹੇ ਨੇ, ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਵੀ ਦੱਸਿਓ। ਮੇਰਾ ਵਿਚਾਰ ਤਾਂ ਇਹ ਹੈ, ਕਈ ਕਹਿੰਦੇ ਆ ਕਿ 1984 ਤੋਂ ਬਾਅਦ ਦਰਬਾਰ ਸਾਹਿਬ ਤੇ ਗੋਲੀ ਚੱਲੀ ਹੈ, ਮੈਂ ਵੀ ਮੰਨਦਾ ਇਸ ਚੀਜ਼ ਦਾ ਦੁੱਖ ਆ, ਪਰ 84 ਦੇ ਵਿੱਚ ਜਿਨ੍ਹਾਂ ਨੇ ਚਲਵਾਈਆਂ ਉਹਦੇ 'ਚ ਇਕੱਲੀ ਕਾਂਗਰਸ ਨਹੀਂ ਸੀ, ਇਕੱਲੀ ਇੰਦਰਾ ਗਾਂਧੀ ਨਹੀਂ ਸੀ, ਕਈ ਵਿੱਚ ਬੈਠੇ ਵੀ ਚਿੱਠੀਆਂ ਲਿਖਦੇ ਸੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਪੰਥ 'ਚੋਂ ਛੇਕਿਆ ਗਿਆ। ਉਹਦੇ ਵਿੱਚ ਕਿਹਦਾ ਕਿਹਦਾ ਰੋਲ ਸੀ? ਸੰਤ ਭਿੰਡਰਾਂ ਵਾਲਿਆਂ ਬਾਰੇ ਕੌਣ ਕਹਿ ਰਿਹਾ ਸੀ ਕਿ ਇਹ ਬਾਜ ਬੈਠਾ ਸਾਡੇ ਬੱਚੇ ਖਾ ਜਾਊਗਾ? ਇਹ ਗੱਲ ਵੀ ਕਿਸੇ ਲੀਡਰ ਨੇ ਆਖੀ ਸੀ, ਉਹ ਵੀ ਆਪਣੇ ਆਪ ਨੂੰ ਪੰਥਕ ਕਹਾਉਂਦਾ ਸੀ। ਕਿ ਉਹਨਾਂ ਨੂੰ ਛੇਕਿਆ ਗਿਆ? ਕਿ ਜਿਹੜੇ ਹੱਥ ਖੜ੍ਹੇ ਕਰਕੇ ਬਾਹਰ ਗਏ ਸੀ ਜਾਂ ਜਿਨ੍ਹਾਂ ਨੇ ਮਰਜੀਵੜਿਆਂ ਦੀਆਂ ਸੌਹਾਂ ਖਾਧੀਆਂ ਤੇ ਉਸ ਤੋਂ ਬਾਅਦ ਲਾਹੇ ਵੀ ਲਏ ਵੱਡੇ ਵੱਡੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕਿ ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ? ਜਾਂ ਉਹਨਾਂ ਦੀਆਂ ਗੱਦੀਆਂ ਮਾਣ ਰਹੇ ਅੱਗੇ ਉਹਨਾਂ ਦੇ ਪਰਿਵਾਰਾਂ ਚੋਂ ਕਿਸੇ ਨੂੰ ਛੇਕਿਆ ਗਿਆ? ਜੇ ਉਹਨਾਂ ਨੂੰ ਨਹੀਂ ਛੇਕਿਆ ਗਿਆ ਤਾਂ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਵਾਲੀ ਤਾਂ ਕੋਈ ਗੱਲ ਨਹੀਂ। ਸਿੱਖੀ ਦੇ ਵਿਰੁੱਧ ਉਸ ਬੰਦੇ ਨੇ ਕੁਛ ਨਹੀਂ ਗਲਤ ਕੀਤਾ, ਠੀਕ ਹੈ। ਸੁਖਬੀਰ ਬਾਦਲ ਤੇ ਉਹਨੂੰ ਹਮਲਾ ਨਹੀਂ ਕਰਨਾ ਚਾਹੀਦਾ ਸੀ ਉੱਥੇ ਬੈਠੇ ਤੇ। ਇਹ ਚੀਜ਼ ਦਾ ਸਾਰੇ ਵਿਰੋਧ ਕਰਦੇ ਆ।
ਧਾਰਮਿਕ ਸਜ਼ਾ ਵੀ ਕਈ ਤਰ੍ਹਾਂ ਦੀ ਹੁੰਦੀ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਦਿੱਤੀ ਸੀ, ਹਾਲਾਂਕਿ ਮਾਰੇ ਨਹੀਂ ਸੀ ਗਏ। ਧਾਰਮਿਕ ਸਜ਼ਾ ਮਸੰਦਾਂ ਨੂੰ ਵੀ ਦਿੱਤੀ ਸੀ ਦਸਵੇਂ ਪਾਤਸ਼ਾਹ ਨੇ, ਇੱਧਰ ਪਹਾੜਾਂ ਦੇ ਵਿੱਚ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹ ਸਜ਼ਾ ਕਿਸ ਤਰ੍ਹਾਂ ਦੀ ਸੀ, ਉਹ ਤੁਸੀਂ ਸਾਰੇ ਜਾਣਦੇ ਹੋ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਵੀਡੀਓ ਸ਼ੇਅਰ ਕਰਿਓ। ਕਰਦੇ ਹਾਂ ਹੋਰ ਵਿਸ਼ੇ ਤੇ ਗੱਲਬਾਤ। ਸਤਿ ਸ਼੍ਰੀ ਅਕਾਲ।